ਪੰਜਾਬ ਦੇ ਵਿੱਚ ਹੜ੍ਹਾਂ ਦੀ ਭਿਆਨਕ ਤਬਾਹੀ ਦੇਖਣ ਨੂੰ ਮਿਲੀ ਸੀ। ਹੜ੍ਹਾਂ ਕਾਰਨ ਪੰਜਾਬ ਦੇ ਵਿੱਚ 2300 ਪਿੰਡ ਤਬਾਹ ਹੋ ਚੁੱਕੇ ਸਨ ਅਤੇ 5 ਲੱਖ ਏਕੜ ਕਿਸਾਨਾਂ ਦੀ ਫਸਲ ਤਬਾਹ ਹੋ ਚੁੱਕੀ ਸੀ। ਪਰ ਕਿਸਾਨਾਂ ਦੀ ਮਦਦ ਲਈ ਵਿਦੇਸ਼ਾਂ ਤੋਂ ਨੌਜਵਾਨ ਅਤੇ ਕਈ ਜਥੇਬੰਦੀਆਂ ਅੱਗੇ ਆ ਰਹੀਆਂ ਹਨ। ਇਸ ਦੇ ਵਿੱਚ ਹੀ ਕੈਨੇਡਾ ਦੀ ਇੱਕ ਚੜ੍ਹਦੀ ਕਲਾ ਬ੍ਰਦਰਹੁੱਡ ਐਸੋਸੀਏਸ਼ਨ ਸਾਹਮਣੇ ਆਈ ਹੈ, ਜਿਸ ਨੇ ਪੰਜਾਬ ਦੇ ਕਿਸਾਨਾਂ ਲਈ ਵਿੱਤੀ ਸਹਾਇਤਾ ਮੁਹੱਈਆ ਕਰਵਾਈ ਹੈ। ਆਓ ਲੈ ਚੱਲਦੇ ਹਾਂ ਪੂਰੀ ਅਪਡੇਟ ਵੱਲ। ਸਮਾਜ ਸੇਵੀ ਕਾਰਜਾਂ ਲਈ ਯਤਨਸ਼ੀਲ ਚੜ੍ਹਦੀ ਕਲਾ ਬ੍ਰਦਰਹੁੱਡਸ ਐਸੋਸੀਏਸ਼ਨ ਵੱਲੋਂ ਆਪਣੇ ਅਜਿਹੇ ਕਾਰਜਾਂ ਦੀ ਲੜੀ ਨੂੰ ਅੱਗੇ ਤੋਰਦਿਆਂ ਪੰਜਾਬ ਦੇ ਹੜ੍ਹ ਪੀੜਤਾਂ ਦੀ ਆਰਥਿਕ ਮਦਦ ਕਰਨ ਦਾ ਸ਼ਲਾਘਾਯੋਗ ਫੈਸਲਾ ਕੀਤਾ ਗਿਆ ਹੈ। ਇਸ ਸਬੰਧ ਵਿੱਚ ਪਿਛਲੇ ਕੁਝ ਦਿਨਾਂ ਤੋਂ ਪੰਜਾਬੀ ਭਾਈਚਾਰੇ ਦੇ ਸਾਂਝੇ ਉੱਦਮ ਸਦਕਾ ਉਕਤ ਐਸੋਸੀਏਸ਼ਨ ਵੱਲੋਂ ਇਕੱਤਰ ਕੀਤੀ ਗਈ $12,000 ਦੀ ਰਾਸ਼ੀ ਦਾ ਡਰਾਫਟ ਸਿੱਖੀ ਅਵੇਅਰਨੈਸ ਗਰੁੱਪ ਦੇ ਡਾਇਰੈਕਟਰ ਸਮਨਦੀਪ ਸਿੰਘ ਨੂੰ ਭੇਟ ਕੀਤਾ ਗਿਆ। ਇਸ ਮੌਕੇ ਤੇ ਬੋਲਦਿਆਂ MLA Brian taper ਨੇ ਉਕਤ ਐਸੋਸੀਏਸ਼ਨ ਵੱਲੋਂ ਸਮੇਂ-ਸਮੇਂ ਤੇ ਕਰਵਾਏ ਜਾਂਦੇ ਇਹੋ ਜਿਹੇ ਸ਼ਲਾਘਾਯੋਗ ਉਪਰਾਲਿਆਂ ਦੀ ਪ੍ਰਸ਼ੰਸਾ ਵੀ ਕੀਤੀ ਹੈ। ਹੋਰਨਾਂ ਤੋਂ ਇਲਾਵਾ ਇਸ ਮੌਕੇ ਤੇ ਉੱਘੇ ਟੀਵੀ ਹੋਸਟ ਕੁਲਦੀਪ ਸਿੰਘ, ਹਰਪ੍ਰੀਤ ਸਿੰਘ ਮਾਨ ਟਕਲਾ, ਬਲਜੀਤ ਸਿੰਘ ਰਾਏ, ਲਖਵੀਰ ਗਰੇਵਾਲ, ਹਰਦਮ ਮਾਨ, ਮਨਜੀਤ ਸਿੰਘ ਚੀਮਾ, ਸੰਦੀਪ ਧੰਜੂ, ਅਵਤਾਰ ਸਿੰਘ ਧਨੋਆ, ਹਰਬਿੰਦਰ ਸਿੰਘ, ਇੰਦਰਜੀਤ ਸਿੰਘ ਲੱਦੜ, ਦਮਨਦੀਪ ਸਿੰਘ, ਨਿਰੰਜਨ ਸਿੰਘ ਲਹਿਲ, ਬੁੱਧੀ ਕਪੂਰ, ਹਰਵਿੰਦਰ ਸਿੰਘ ਖਾਲਸਾ ਅਤੇ ਮਲਕੀਤ ਸਿੰਘ ਰੰਧਾਵਾ ਵੀ ਹਾਜ਼ਰ ਸਨ। ਅਖੀਰ ਵਿੱਚ ਐਸੋਸੀਏਸ਼ਨ ਦੇ ਪ੍ਰਧਾਨ ਜਸਵਿੰਦਰ ਸਿੰਘ ਦਿਲਾਵਰੀ ਵੱਲੋਂ ਸਭ ਦਾ ਧੰਨਵਾਦ ਕੀਤਾ ਗਿਆ।
I think ਅੱਠਾਂ ਦਾ ਕੰਮ ਆਲਰੇਡੀ ਸ਼ੁਰੂ ਹੋਇਆ ਹੋਇਆ। ਨਾਲ ਦੋ ਗੁਰੂ ਘਰਾਂ ਦੀਆਂ ਕੰਧਾਂ ਢਹਿ ਗਈਆਂ ਸੀ, ਸਾਰਾ ਗੁਰੂ ਘਰ ਡਿਸਟਰੋਏ ਹੋ ਗਿਆ, ਉਹ ਰਿਪੇਅਰ ਹੋਣ ਲੱਗਿਆ। ਸੋ ਇਹੋ ਜਿਹੇ ਅਨੇਕਾਂ ਕਾਰਜ ਨੇ। ਪੰਜ ਹੁਣੇ ਟੀਮਾਂ ਕੱਲ੍ਹ ਨਿਕਲੀਆਂ ਨੇ ਜ਼ਮੀਨਾਂ ਪੱਧਰੀਆਂ ਕਰਨ ਵਾਸਤੇ। ਪਾਣੀ ਥੱਲੇ ਚਲਿਆ ਗਿਆ, ਜ਼ਮੀਨਾਂ 'ਚੋਂ ਟਰੈਕਟਰ ਵੜ ਸਕਦੇ ਆ। ਸੋ ਉੱਥੇ ਡਿਫਰੈਂਟ ਚੈਲੰਜਸ ਆਉਂਦੇ ਆ। ਪਹਿਲਾਂ ਟੀਮ ਤਿਆਰ ਹੋਈ ਪਿਛਲੇ I think 4 ਦਿਨ ਪਹਿਲਾਂ, ਡਰਾਈਵਰ ਸੱਦੇ, ਟਰੈਕਟਰ ਪ੍ਰਿਪੇਅਰ ਕੀਤੇ, ਮੀਂਹ ਬਹੁਤ ਪੈ ਗਿਆ। ਮੁੜ ਕੇ ਜ਼ਮੀਨਾਂ 'ਚ ਪਾਣਾ, ਪਹਿਲਾਂ ਹੀ ਪਾਣੀ ਬਹੁਤ ਸੀ, ਮੀਂਹ ਮੁੜ ਕੇ 4 ਦਿਨ ਫੇਰ ਲੱਗ। ਸੋ ਉੱਥੇ ਅਨਐਕਸਪੈਕਟਡ ਬਹੁਤ ਪ੍ਰੋਬਲਮਸ ਆ ਰਹੀਆਂ ਸੋਲਵ ਕਰਨ ਵਾਸਤੇ। ਪਰ ਮੈਂ ਨਾ ਕਿ ਫਰੰਟ ਲਾਈਨ ਤੇ ਸੇਵਾਦਾਰ ਨੇ, ਨੋ ਮੈਟਰ ਕਿਹੜੀ ਜਥੇਬੰਦੀ ਦੇ ਨੇ, ਉਹਨਾਂ ਸਾਰਿਆਂ ਨੂੰ ਸਿਜਦਾ ਕਰਨਾ ਬਣਦਾ ਆਪਣਾ। I think ਜਿਹੜੇ ਇੱਥੇ ਦੇ ਮੇਰੇ ਵਰਗੇ ਆ, ਚਲੋ ਤੁਸੀਂ ਮਾਣ ਸਨਮਾਨ ਕਰ ਲੈਂਦੇ, ਜਿਹੜੇ ਬੰਦੇ ਫਰੰਟ ਲਾਈਨ ਤੇ ਕੰਮ ਕਰਦੇ ਆ, ਉਹਨਾਂ ਨੂੰ ਯਾਦ ਰੱਖਣਾ, ਕਦੇ ਨਾ ਕਦੇ ਉਹਨਾਂ ਨੂੰ ਵੀ ਆਪਾਂ ਕੋਈ ਤਰੀਕੇ ਬਣਾਈਏ, ਉਹਨਾਂ ਨੂੰ ਵੀ ਆਪਾਂ ਯਾਦ ਰੱਖੀਏ ਕਿ ਉਹਨਾਂ ਨੇ ਜਿਹੜਾ ਸੇਵਾ ਕਰ ਰਹੇ ਨਾ, ਉਹ ਕੋਈ ਵਰਡਸ ਨਹੀਂ ਹੈਗੇ ਐਕਸਪਲੇਨ ਕਰਨ ਵਾਸਤੇ। ਸਾਡੇ ਸੇਵਾਦਾਰ ਸਵੇਰ ਤੋਂ ਲੈ ਕੇ ਰਾਤ ਤੱਕ, ਕਦੇ ਬਿਮਾਰ ਵੀ ਹੋ ਜਾਂਦੇ ਆ, ਕੋਈ ਪਾਣੀ ਚ ਮੁਸ਼ਕ ਮਾਰ ਰਿਹਾ, ਮੱਛਰ ਆ, ਬਹੁਤ ਕੁਛ ਆ। ਆਪਾਂ ਹੜ੍ਹਾਂ ਵਾਲੇ ਵਿਕਟਮਸ ਦੀ ਵੀ ਗੱਲ ਕਰ ਰਹੇ ਹਾਂ, ਪਰ ਜਿਹੜੇ ਸੇਵਾਦਾਰ ਫਰੰਟਲਾਈਨਰਸ ਨੇ, ਉਹਨਾਂ ਦੀ ਗੱਲ ਅਕਸਰ ਨਹੀਂ ਹੁੰਦੀ ਹੈਗੀ। ਸੋ I think ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। So as a team work ਆ, ਤੁਸੀਂ ਫੰਡ ਇਕੱਠਾ ਕੀਤਾ, ਅਸੀਂ ਇੱਕ ਜ਼ਰੀਆ ਬਣੇ ਆ, ਉੱਥੇ ਮਦਦ ਹੋ ਰਹੀ ਆ, ਵੱਖਰੇ ਵੱਖਰੇ ਗਰੁੱਪਸ ਲੱਗੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਜੋ ਵੀ ਡਾਲਰ ਡੋਨੇਸ਼ਨ ਕੀਤਾ, ਸਾਡੀ ਗਾਰੰਟੀ ਆ ਕਿ ਤੁਹਾਡੀ ਮਾਇਆ ਉੱਥੇ ਪਹੁੰਚੂਗੀ ਤੇ ਵਾਕਈ ਹੀ ਲੱਗੂਗੀ।
ਇਹ ਉਦੋਂ ਇੰਡੀਆ 'ਚ ਸੀਗੇ, ਇਹਨਾਂ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਕਿਹਾ ਜੀ ਵੀ ਮੈਂ ਆਉਣਾ ਤਾਂ ਲੇਟ ਸੀਗਾ, ਪਰ ਮੈਂ ਸਪੈਸ਼ਲ ਜਿਹੜਾ ਹੈਗਾ ਹੈ, ਮੈਂ ਆਵਾਂਗਾ ਇੱਥੇ ਤੇ ਤੁਹਾਡੀ ਜਿਹੜੀ ਸੇਵਾ ਆ ਮੈਂ ਰਿਸੀਵ ਕਰਾਂਗਾ। ਤੇ ਭਾਈ ਸ਼ਮਨਦੀਪ ਸਿੰਘ ਸਿੱਖੀ ਅਵੇਅਰਨੈਸ ਫਾਊਂਡੇਸ਼ਨ ਦੇ ਫਾਊਂਡਿੰਗ ਡਾਇਰੈਕਟਰ ਨੇ ਔਰ ਇਹਨਾਂ ਬਾਰੇ ਤੁਸੀਂ ਦੇਖਿਆ ਹੋਵੇਗਾ, ਸੁਣਿਆ ਹੋਵੇਗਾ। ਇਹ ਇੱਕ ਅਜਿਹੇ ਸ਼ਖਸ ਨੇ ਜਿਹੜੇ ਤੁਹਾਨੂੰ ਪੰਜਾਬ ਦੇ ਹਾਲਾਤ ਦੱਸ ਸਕਦੇ ਨੇ, ਅੱਜ ਪੰਜਾਬ ਦੇ ਵਿੱਚ ਕੀ ਹੋ ਰਿਹਾ, ਕੀ ਹਾਲਾਤ ਹੈ, ਕਿਵੇਂ ਕੰਸਟਰਕਸ਼ਨ ਹੋ ਰਹੀ ਹੈ, ਕਿਵੇਂ ਰੀਬਿਲਡਿੰਗ ਹੋ ਰਹੀ ਹੈ। ਔਰ ਅੱਜ ਇਸ ਤੋਂ ਬਾਅਦ, ਸਮਾਗਮ ਤੋਂ ਬਾਅਦ ਇਹ ਮੇਰੇ ਨਾਲ ਰੇਡੀਓ ਤੇ ਵੀ ਆ ਰਹੇ ਨੇ, ਰੇਡੀਓ ਤੇ ਵੀ ਖੁੱਲ੍ਹੀ ਗੱਲਬਾਤ ਕਰਨਗੇ 5:30 ਵਜੇ ਤੋਂ ਲੈ ਕੇ 6:15 ਵਜੇ ਤੱਕ। ਟਾਕ ਸ਼ੋਅ ਦੇ ਵਿੱਚ ਆਪਾਂ ਗੱਲ ਕਰਾਂਗੇ। ਪਰ ਇਹਨਾਂ ਦਾ ਧੰਨਵਾਦ ਹੈ ਵੀ ਇਹਨਾਂ ਨੇ ਆਪਣਾ ਜਿਹੜਾ ਪ੍ਰੀ ਸਕੇਜੂਲ ਕੀਤਾ ਵਿਜ਼ਿਟ ਕੈਨੇਡਾ ਦਾ, ਜਲਦੀ ਆਏ ਤੇ ਇੱਥੇ ਸਾਡੇ 'ਚ ਮੌਜੂਦ ਨੇ। ਬਾਕੀ ਜਿਹੜੀ ਹੈ ਹੁਣ ਮਾਈਕ ਦੀ ਜਿਹੜੀ ਸੇਵਾ ਹੈ, ਭਾਈ ਕੁਲਦੀਪ ਸਿੰਘ ਜਿਹੜੇ ਸਾਂਝਾ ਟੀਵੀ ਦੇ ਤੇ ਸ਼ੇਰੇ ਪੰਜਾਬ ਦੇ ਹੋਸਟ ਨੇ, ਆਪਾਂ ਉਹਨਾਂ ਨੂੰ ਸੰਭਾਲ ਦੇਣੀ ਹੈ ਤੇ ਆਪਾਂ ਉਹਨਾਂ ਦੇ ਆਉਂਦੇ ਹੀ ਜਿਹੜਾ ਇਹ ਪ੍ਰੋਗਰਾਮ ਸ਼ੁਰੂ ਕਰਾਂਗੇ। ਤੇ ਭਾਈ ਸਾਹਿਬ, ਮੈਂ ਬੇਨਤੀ ਇਹ ਕਰੂੰਗਾ ਵੀ ਰੇਡੀਓ ਤੇ ਤਾਂ ਆਪਾਂ ਜੋ ਗੱਲਬਾਤ ਕਰਨੀ ਹੈ ਕਰਨੀ, ਆਪਣੇ ਕੋਲ ਬਹੁਤ ਥੋੜ੍ਹਾ ਸਮਾਂ ਹੈ ਰੇਡੀਓ ਤੇ, 45 ਕੁ ਮਿੰਟ ਹੀ ਹੈ। ਉਹਦੇ 'ਚ ਕਾਲਾਂ ਵੀ ਆ ਜਾਣਗੀਆਂ ਤੇ ਆਪਾਂ ਨੂੰ ਉਹ ਵੀ ਲੈਣੀਆਂ ਪੈਂਦੀਆਂ। ਇੱਥੇ ਜ਼ਰੂਰ ਮੈਂ ਚਾਹਾਂਗਾ ਵੀ ਪੂਰੀ ਟੀਮ ਨੂੰ ਨਾ ਤੁਸੀਂ ਦੱਸੋ।
ਉਹਨਾਂ ਨੇ ਸਰਬੰਸ ਕੌਮ ਦੇ ਲਈ, ਮਨੁੱਖਤਾ ਲਈ ਕੁਰਬਾਨ ਤਾਂ ਕਰਤਾ, ਪਰ ਨਾਲ ਦੀ ਨਾਲ ਇਹ ਆਸ ਉਮੀਦ ਵੀ ਰੱਖੀ ਕਿ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਛੱਡਣ ਲੱਗੇ ਆ, ਚਮਕੌਰ ਦੀ ਜੰਗ ਹੁੰਦੀ ਹੈ ਤੇ ਉਸ ਵੇਲੇ ਚਮਕੌਰ ਦੀ ਜੰਗ, ਇਧਰੋਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਆ ਤੇ ਉਧਰੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ। ਸਿੰਘਾਂ ਨੇ ਆ ਕੇ ਕਿਹਾ ਕਿ ਗੁਰੂ ਸਾਹਿਬ, ਇਹ ਵੱਡੇ ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ ਨੇ, ਛੋਟੇ ਤੇ ਮਾਤਾ ਜੀ ਉਹ ਵੀ ਸ਼ਹੀਦ ਹੋ ਗਏ ਨੇ। ਤੇ ਉਹਨਾਂ ਨੇ ਉਸ ਵੇਲੇ ਇੱਕ ਬਚਨ ਉਚਾਰਿਆ ਸੀ ਕਿ ਇਨ ਪੁੱਤਰਨ ਕੇ ਸੀਸ ਪੁਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਤੁਸੀਂ ਉਹਨਾਂ ਹਜ਼ਾਰਾਂ ਦੇ ਵਿੱਚੋਂ ਜਿਨ੍ਹਾਂ ਨੇ ਉਸ ਕੌਮ ਦਾ ਸੇਵਾ ਦਾ ਸੰਕਲਪ ਜਿਹੜਾ ਪਾਤਸ਼ਾਹ ਨੇ ਸਾਨੂੰ ਦਿੱਤਾ ਹੈ, ਕਿਉਂਕਿ ਅਸੀਂ ਭਾਗਾਂ ਵਾਲੇ ਹਾਂ, ਮੈਂ ਇਸੇ ਕਰਕੇ ਪਹਿਲੇ ਜ਼ਿਕਰ ਕੀਤਾ ਕਿ ਉਹਨਾਂ ਪਰਿਵਾਰਾਂ ਦੇ ਵਿੱਚ ਜਨਮੇ ਆ ਜਿੱਥੇ ਨਾਮ ਜਪਣਾ, ਕਿਰਤ ਕਰਨੀ ਤੇ ਵੰਡ ਛਕਣਾ। ਇਸ ਸੰਦਰਭ ਦੇ ਵਿੱਚ ਇੱਕ ਬੜਾ ਵਧੀਆ ਉਪਰਾਲਾ ਜਿਹੜਾ ਦੋਨੋਂ ਵਕਤ ਅਰਦਾਸ ਵੀ ਇਹੀ ਕਰਦੇ ਆ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਿੱਖ ਨੇ ਕਦੇ ਸਿੱਖ ਦਾ ਭਲਾ ਨਹੀਂ, ਸਰਬੱਤ ਦਾ ਭਲਾ ਮੰਨਿਆ, ਭਾਵੇਂ ਉਹ ਖੱਤਰੀ ਹੈ, ਬ੍ਰਾਹਮਣ ਹੈ, ਸ਼ੂਦਰ ਹੈ, ਵੈਸ ਹੈ। ਇਸ ਕਰਕੇ ਅੱਜ ਮਾਣ ਵਾਲੀ ਗੱਲ ਇਹ ਹੈ ਕਿ ਪਿਛਲੇ ਦਿਨੀਂ ਸਾਡੇ ਪ੍ਰੈਸ ਕਲੱਬ ਦੀ ਜਿਹੜੀ ਮੀਟਿੰਗ ਹੋਈ ਆ, ਉਹਦੇ ਵਿੱਚ ਵੀ ਇਹਨਾਂ ਨੇ ਜ਼ਿਕਰ ਕੀਤਾ ਸੀ ਕਿ ਅਸੀਂ ਇੱਕ ਉਪਰਾਲਾ ਕਰ ਰਹੇ ਹਾਂ ਕਿਉਂਕਿ ਜਿਹੜੇ ਮੁਲਕ ਦੇ ਵਿੱਚ ਅਸੀਂ ਰਹਿ ਰਹੇ ਹਾਂ, ਇਸ ਮੁਲਕ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਤੇ ਜਦੋਂ ਵੀ ਕਿਤੇ ਜਿਸ ਮੁਲਕ ਚੋਂ ਅਸੀਂ ਜੰਮ ਪਲ ਕੇ ਆਏ ਹਾਂ, ਜਿਸ ਮਿੱਟੀ 'ਚ ਖੇਡ ਕੇ ਆਏ ਹਾਂ, ਉੱਥੇ ਕੋਈ ਵੀ ਪੀੜਾ ਹੁੰਦੀ ਹੈ, ਕੋਈ ਕੰਡਾ ਚੁੱਭਦਾ ਹੈ ਤੇ ਉਹਦੀਆਂ ਚੀਸਾਂ ਸਾਨੂੰ ਇੱਥੇ ਸੁਣਾਈ ਦਿੰਦੀਆਂ ਨੇ। ਇਸ ਕਰਕੇ ਜਿਹੜਾ ਪਿਛਲੇ ਦਿਨੀਂ ਪੰਜਾਬ ਦੇ ਵਿੱਚ ਹੜ੍ਹ ਆਏ ਸੀ ਜਾਂ ਲਿਆਂਦੇ ਗਏ ਸੀ, ਇਹ ਸਵਾਲ ਅਲੱਗ ਹੈ, ਪਰ ਉਹਦੇ ਕਾਰਨ ਮੇਰੇ ਪੂਰੇ ਪੰਜਾਬ ਦਾ ਜਿੰਨਾ ਨੁਕਸਾਨ ਹੋਇਆ, ਹੜ੍ਹਾਂ ਨੇ ਇਹ ਨਹੀਂ ਦੇਖਿਆ ਕਿ ਇਹ ਕਿਹੜੇ ਧਰਮ ਨਾਲ ਬਿਲੋਂਗ ਕਰਦਾ ਹੈ, ਹੜ੍ਹਾਂ ਨੇ ਇਹ ਨਹੀਂ ਦੇਖਿਆ ਕਿ ਇਹ ਕਿਹੜੇ ਫਿਰਕੇ ਦਾ ਹੈ, ਉੱਚ ਜਾਤੀ ਦਾ ਹੈ, ਨੀਚ ਜਾਤੀ ਦਾ ਹੈ ਜਾਂ ਕਿਹੜਾ ਪਿੰਡ ਹੈ, ਬਸ ਬਰਾਬਰ ਰੋੜ੍ਹ ਕੇ ਲੈ ਗਿਆ। ਔਰ ਸਾਡਾ ਕਈ ਕਰੋੜਾਂ ਦਾ, ਸੈਂਕੜੇ ਹਜ਼ਾਰਾਂ ਕਰੋੜਾਂ ਦਾ ਸਾਡਾ ਜਿਹੜਾ ਨੁਕਸਾਨ ਹੈ ਉਹ ਪੰਜਾਬ ਦੇ ਵਿੱਚ ਹੋਇਆ। ਪਰ ਉਹਦੇ ਵਿੱਚ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਉਹਦੇ ਵਿੱਚ ਸਾਡੇ ਕੋਲ ਇੱਥੇ ਸਰਦਾਰ ਸ਼ਮਨਦੀਪ ਸਿੰਘ ਨਾਲ ਮੈਂ ਇੱਕ ਵਾਰੀ ਗੱਲਬਾਤ ਵੀ ਟੈਲੀਵਿਜ਼ਨ ਤੇ ਕੀਤੀ ਸੀ। ਬਹੁਤ ਚੜ੍ਹਦੀ ਕਲਾ ਵਾਲੇ ਨੌਜਵਾਨ ਨੇ, ਕਿਉਂਕਿ ਇਹਨਾਂ ਦੇ ਕਣ ਕਣ ਦੇ ਵਿੱਚ ਸੇਵਾ ਜਿਹੜੀ ਹੈ ਮਾਪਿਆਂ ਵੱਲੋਂ ਤੇ ਆਪਣੇ ਪੁਰਖਿਆਂ ਵੱਲੋਂ ਜਿਹੜੀ ਭਰੀ ਹੁੰਦੀ ਹੈ, ਉਹ ਸੇਵਾ ਦੇ ਨਾਮ ਦੇ ਉੱਤੇ ਵਾਕਈ ਸੇਵਾ ਕਰ ਰਹੇ ਨੇ। ਔਰ ਇਹਨਾਂ ਵਰਗਿਆਂ ਤੋਂ ਪ੍ਰੇਰਣਾ ਲੈ ਕੇ ਜਿਹੜੀ ਵੀ ਜਸਵਿੰਦਰ ਸਿੰਘ ਦਿਲਾਵਰੀ ਹੋਣਾਂ ਨੇ ਕੰਮ ਤੇ ਉਹਨਾਂ ਦੀ ਪੂਰੀ ਟੀਮ ਨੇ, ਮੈਂ ਇਹਨਾਂ ਦਾ ਨਾਮ ਇਸ ਕਰਕੇ ਜ਼ਿਆਦਾ ਤਾਂ ਮੈਂਸ਼ਨ ਕਰ ਰਿਹਾ ਕਿਉਂਕਿ ਇਹਨਾਂ ਨੇ ਉਪਰਾਲਾ ਕੀਤਾ। ਇਹ ਜਿਹੜੀ ਸੰਸਥਾ ਹੈ ਚੜ੍ਹਦੀ
Fantastic. I did. I was just at something else, and I've got a busy day. I was supposed to be in Vancouver, and I didn't have to go, so luckily I could come here. I went over to the blood drive, but too late. Everybody was already gone, so I'm going to have to go donate afterwards. And so I raced here as fast as I could to try and get on time. But I just got to thank you all. Thank you for the invite, first of all. And thank you all for everything you're doing. I mean, it's a great cause. We have so many people suffering back because of the floods. So everything we can do is greatly appreciated by everybody, the people here, the people there. And thank you guys all so much.